ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੈਰੇ ਦੇ ਵਿੱਚ। ਕੈਰੇ ਪਿੰਡ ਜ਼ਿਲ੍ਹੇ ਬਰਨਾਲੇ ਦਾ ਮਾਣ ਮੱਤਾ ਨਗਰ ਆ ਮਿੱਤਰੋ। ਤੇ ਜਦੋਂ ਤੁਸੀਂ ਮੋਗੇ ਤੋਂ ਬਰਨਾਲੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤੇ ਬਰਨਾਲੇ ਵਾਲਾ ਜਿਹੜਾ ਟੂਲ ਪਲਾਜ਼ੇ ਤੋਂ ਪਿੱਛੇ ਮਿੱਤਰੋ ਸੜਕ ਦੇ ਉੱਤੇ ਲੱਗਿਆ ਵੱਡਾ ਬੋਰਡ ਮਿਲੂਗਾ ਤੁਹਾਨੂੰ ਪਿੰਡ ਬਖਤਗੜ੍ਹ ਦਾ। ਤੇ ਬਖਤਗੜ੍ਹ ਤੋਂ ਸਿੱਧਾ ਕੈਰੇ ਵਾਲੇ ਪਿੰਡ ਦੇ ਵਿੱਚ ਚਿੱਟੀ ਪੱਟੀ ਵਾਲੀ ਸੜਕ ਆਉਂਦੀ ਹੈ ਮਿੱਤਰੋ। ਤੇ ਕੈਰੇ ਪਿੰਡ ਤੋਂ ਜਿਹੜੀ ਨਾਈਵਾਲ ਨੂੰ ਸੜਕ ਜਾਂਦੀ ਹੈ, ਉਹ ਸੜਕ ਦੇ ਉੱਤੇ ਭੱਠਿਆਂ ਦੇ ਕੋਲੇ ਬਾਈ ਹੁਣਿਆਂ ਦੇ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਬਾਈ ਸ਼ੌਂਕ ਦੇ ਨਾਲ ਜਾਨਵਰ ਰੱਖਦੇ ਆ। ਬਾਈ ਹੁਣਿਆਂ ਨੂੰ ਸ਼ੌਂਕ ਇੱਕ ਬਰੀਡ ਲੈਵਲ ਦਾ, ਇੱਕ ਚੰਗਾ ਪਸ਼ੂ ਪਾਲਣ ਦਾ ਸ਼ੌਂਕ ਬਾਈ ਹੁਣਾਂ ਦੇ ਖੂਨ ਦੇ ਵਿੱਚ, ਬਾਈ ਹੁਣਾਂ ਦੇ ਬਲੱਡ ਦੇ ਵਿੱਚ ਆ। ਤੇ ਜਜ਼ਬੇ ਤੋਂ ਬਿਨਾਂ ਕਿਸੇ ਚੀਜ਼ ਨੂੰ ਸਲਾਮ ਨਹੀਂ ਕੀਤੀ ਜਾਂਦੀ। ਜਦੋਂ ਕਿਸੇ ਚੀਜ਼ ਦੇ ਵਿੱਚ ਜਜ਼ਬਾ ਹੋਊਗਾ ਤੇ ਸਲਾਮ ਫੇਰ ਹੀ ਕੀਤੀ ਜਾਂਦੀ ਆ ਮਿੱਤਰੋ। ਇਹ ਭਰਾ ਵੀ ਚੰਗੀਆਂ ਕੱਟੀਆਂ ਦੀ ਸ਼ੌਂਕ ਦਾ ਕੀਮਤ ਭਰਦੇ ਆ। ਜਦੋਂ ਕੋਈ ਇਨਸਾਨ ਕੱਟੀ ਦੀ ਕੀਮਤ ਭਰਦਾ ਹੋਵੇ ਤਾਂ ਉਦੋਂ ਸਮਝ ਲਓ ਤੁਸੀਂ ਉਹਦੇ ਸ਼ੌਂਕ ਕਿੰਨਾ ਕੁ ਉਹਦੇ ਦਿਲ ਦੇ ਵਿੱਚ ਉਸ ਜਾਨਵਰ ਦੇ ਪ੍ਰਤੀ ਹੁੰਦਾ ਕਿੰਨਾ ਕੁ ਰੁਝਾਨ ਹੋਊਗਾ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਹੁਣਾਂ ਦੇ ਨਾਲ, ਆਪਾਂ ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ। ਠੀਕ ਠੀਕ, ਵਧੀਆ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਜੀ?
ਚਾਹਾਂ ਠੀਕ, ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਇੱਕ ਵਾਰੀ ਆਪਾਂ ਘਰ ਤਾਂ ਆਪਣਾ ਕੈਰੇ ਤੋਂ ਨਾਈਵਾਲ ਵਾਲੀ ਸੜਕ ਦੇ ਉੱਤੇ ਆ ਗਿਆ, ਠੀਕ ਤੇ ਆ ਗਏ ਨੇੜੇ ਆ ਭੱਠੇ ਦਾ ਪੁੱਤ ਕੈਮਰੇ 'ਚ ਕੈਦ ਕਰਦੀ ਮਾੜੇ ਜੇ ਆ ਭੱਠੇ ਆ ਗਏ ਨੇੜੇ ਜਿੱਥੇ ਕੱਚੀਆਂ ਇੱਟਾਂ ਬਣਦੀਆਂ ਹਨਾ।
ਹਾਂ ਜੀ, ਹਾਂ ਹਾਂ, ਨਾਈਆ ਰੋਡ ਤੇ ਆ ਬਾਈ। ਹਾਂ ਹਾਂ ਜੀ, ਹਾਂ।
ਠੀਕ ਆ, ਗੱਲ ਇਹ ਆ ਵੀ ਸੱਜਣਾ ਆਪਦਾ ਨਾਮ ਦੱਸ ਦੇ ਕਰੀ ਮੈਨੂੰ ਕੀ ਆ ਜੀ।
ਨਾਮ ਗੁਰਪ੍ਰੀਤ ਸਿੰਘ ਬੜੈਚ, ਸਨ ਆਫ ਸਰਜੀਤ ਸਿੰਘ ਬੜੈਚ ਜੀ।
ਜੀ ਠੀਕ ਆ। ਆ ਜਾ ਗੁਰਪ੍ਰੀਤ ਬਾਈ, ਜਾਨਵਰਾਂ ਦਾ ਸ਼ੌਂਕ ਫਿਰ ਵਾਹਵਾ ਤਕੜਾ ਪਾਈ ਬੈਠਾ, ਇਹ ਫਿਰ ਕਿਵੇਂ ਪੈ ਪੂਗੇ, ਕਿਹੜੇ ਖੂਨ ਦਾ ਰਲ ਗਿਆ ਤੈਨੂੰ?
ਹਾਂ ਹਾਂ ਜੀ, ਹਾਂ। ਬਸ ਪਹਿਲਾਂ ਤੋਂ ਹੀ ਦਾਦਿਆਂ ਤੋਂ ਹੀ ਚੱਲੀ ਆਉਂਦਾ ਜੀ।
ਠੀਕ ਆ।
ਹਾਂ,
ਅੱਛਾ, ਇਸ ਟਾਈਮ ਕਿੰਨੇ ਘਰ ਦੇ ਵਿੱਚ ਜਾਨਵਰ ਰੱਖੇ ਹੋਏ ਆ ਬਾਈ?
ਆਪਣਾ ਹੈਗਾ ਬਾਈ ਤੇਈ।
ਬਾਈ ਤੇਈ।
ਹਾਂ ਜੀ।
ਦੁੱਧ ਵਾਲੇ ਜਾਨਵਰ ਕਿੰਨੇ ਦੁਧਾਰੂ ਪਸ਼ੂ?
ਦੁੱਧ ਵਾਲਾ ਹੈਗਾ ਸਤਾਰਾਂ ਅਠਾਰਾਂ ਜੀ।
ਠੀਕ ਹੈ ਮਹਾਰਾਜ, ਤੇ ਚੰਗੀਆਂ ਮੱਝਾਂ ਹੀ ਰੱਖੀਆਂ ਹੋਈਆਂ ਫਿਰ।
ਹਾਂ ਹਾਂ, ਮੱਝਾਂ ਵਿੱਚ ਗਾਈਆਂ ਨੇ ਜੀ।
ਠੀਕ ਹੈ ਮਹਾਰਾਜ। ਅੱਛਾ, ਇੱਕ ਗੱਲ ਦੱਸਿਓ ਮੈਨੂੰ ਵੀ ਆਪਾਂ ਜਿਹੜਾ ਇਹ ਜਾਨਵਰ ਰੱਖੇ ਹੋਏ ਆ ਵੀ ਮਤਲਬ ਚੰਗੀ ਬਲੱਡ ਲਾਈਨ ਦੇ ਸਾਰੇ ਚੰਗੀ
ਹਾਂ ਹਾਂ, ਪੂਰਾ, ਹਾਂ ਜੀ, ਹਾਂ, ਵਧੀਆ ਐਨ ਸ਼ੌਂਕ ਨਾਲ ਰੱਖੇ ਪਿਆ ਜੀ।
ਓਕੇ ਦੀ ਰਿਪੋਰਟ ਆ ਹਰ ਪੱਖ ਤੋਂ।
ਹਾਂ ਜੀ, ਹਾਂ।
ਠੀਕ ਹੈ ਮਹਾਰਾਜ। ਅੱਛਾ, ਇੱਕ ਜਿਹੜੀ ਆਪਾਂ ਅੱਜ ਮੱਝ ਸੇਲ ਕਰਨੀ ਆ, ਇਹ ਤਾਂ ਕਰਨੀ ਆਪਾਂ ਮੱਝ ਸੇਲ, ਤੇ ਜਾਨਵਰ ਤੇਰੇ ਕੋਲ ਜਿਵੇਂ ਹੋਰ ਨੀਲੀ ਦੇ ਗਿਰ ਨਸਲ ਦੇ ਹੋ ਗਏ ਹਨਾ, ਵੀ ਸਾਰੀਆਂ ਵੈਰਾਈਟੀਆਂ ਹੀ ਆ, ਤੇ ਸਭ ਤੋਂ ਵੱਧ ਸ਼ੌਂਕ ਆ ਬੇਟੇ ਨੂੰ ਆ ਤੁਹਾਡੇ ਨੂੰ ਹਨਾ।
ਹਾਂ ਜੀ, ਹਾਂ। ਹਾਂ ਜੀ, ਹਾਂ। ਹਾਂ ਹਾਂ ਜੀ। ਹਾਂ ਹਾਂ, ਸਾਰੀਆਂ ਹੀ, ਸਾਰੀਆਂ। ਹਾਂ ਜੀ, ਹਾਂ, ਇਹ ਮੁੰਡੇ ਨੂੰ ਆ।
ਹਾਂ, ਇਹਦਾ ਨਾਮ ਕੀ ਲਈ ਪੁੱਤ? ਮੈਂ ਲਾ ਲਈ ਮਾੜਾ ਜਿਹਾ ਤੇ ਬਾਪੂ ਤੋਂ ਲਾ ਕੇ ਪਾਉਂਦੀ ਦੋ ਮਿੰਟ।
ਲੈ।
ਅੱਛਾ, ਨਾਮ ਦੱਸੀ ਪੁੱਤ ਇੱਕ ਵਾਰੀ ਆਪਦਾ।
ਵਰਿੰਦਰ ਸਿੰਘ।
ਕਿਹੜਾ ਪਿੰਡ ਆ ਪੁੱਤ?
ਕੈਰੇ ਜੀ।
ਕੈਰੇ। ਤੇ ਐਂ ਦੱਸੀ ਮੈਨੂੰ ਵੀ ਸਕੂਲੇ ਕਿਹੜੇ ਪੜ੍ਹਦਾ ਤੂੰ ਫਿਰ?
ਮੈਂ ਜੀ ਬਾਬਾ ਦੀਪ 'ਚ।
ਬਾਬਾ ਦੀਪ ਸਿੰਘ।
ਹਾਂਜੀ।
ਠੀਕ ਆ। ਬਾਬਾ ਦੀਪ ਸਿੰਘ ਸਕੂਲੇ ਪੜ੍ਹਦਾ ਹੋਵੇ, ਇੰਗਲਿਸ਼ ਵਾਲਾ ਮੈਟਰ ਤਾਂ ਹੋਊਗਾ ਉੱਥੇ ਸਾਰਾ, ਹਨਾ?
ਹਾਂਜੀ ਹਾਂਜੀ।
ਕਿ ਪੰਜਾਬੀ ਹੈਗੀ ਆ?
ਨਹੀਂ, ਪੰਜਾਬ ਬੋਰਡ ਆ ਜੀ।
ਪੰਜਾਬ ਬੋਰਡ ਆ।
ਹਾਂਜੀ।
ਤੇ ਫਿਰ ਤੈਨੂੰ ਸ਼ੌਂਕ ਯਾਰ ਇਹ ਕਾਲੀਆਂ ਮੱਝਾਂ ਦਾ, ਕਾਲੇ ਸੋਨੇ ਦਾ, ਨੀਲੇ ਸੋਨੇ ਦਾ, ਇਹ ਕਿਵੇਂ ਪਾਲਿਆ ਤੂੰ?
ਇਹ ਬਸ ਡੈਡੀ ਹੋਰਾਂ ਨੂੰ ਦੇਖਤੀ।
ਹਾਂ, ਠੀਕ ਆ।
ਹਾਂਜੀ।
ਤੇ ਫਿਰ ਹੁਣ ਸ਼ੌਂਕ ਨਾਲ ਜਾਨਵਰ ਪਾਲਦਾ?
ਹਾਂਜੀ ਹਾਂਜੀ।
ਠੀਕ ਆ ਬਾਈ, ਕਿਆ ਬਾਤ ਆ। ਤੇ ਇਹ ਫਿਰ ਸ਼ੌਂਕ ਜਿਹੜਾ ਅੱਗੇ ਲੈ ਕੇ ਜਾਏਂਗਾ ਹੋਰ ਵਧਾਏਂਗਾ ਫਾਰਮ ਨੂੰ ਹੋਰ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਅੱਜ ਜਿਹੜੀ ਮੱਝ ਵੇਚਣੀ ਆਪਾਂ, ਹਨਾ, ਇਹ ਤੂੰ ਮੈਨੂੰ ਐਂ ਦੱਸ ਦੇ ਵੀ ਤੈਨੂੰ ਤਾਂ ਕੋਈ ਬਾਪੂ ਤੇਰੇ ਨੂੰ ਨਹੀਂ ਪਤਾ, ਇਹ ਕਿਹੜੇ ਸੀਮਨ ਦੀ ਆਪ ਆ?
ਹਾਂਜੀ। ਇਹ ਸੈਗ ਦੇ ਕਿਸੇ ਬੁੱਲ ਦੀ ਹੈ ਜੀ ਆਪ।
ਜੀ।
ਹਾਂਜੀ, ਇਹ ਆਪਾਂ ਨੂੰ ਯਾਦ ਨਹੀਂ ਹੈਗਾ ਵੀ ਕਿਹੜੇ ਬੁੱਲ ਦੀ ਹੈ ਸੈਗ ਦੇ ਦੀ।
ਠੀਕ ਹੈ ਜੀ।
ਤੇ ਆਪ ਇਹ ਕੋਹਿਨੂਰ ਤੋਂ ਗੱਭਣ।
ਤੇ ਲక్ష్ਮੀ ਡੈਰੀ ਫਾਰਮ ਵਾਲੇ ਤੋਂ, ਕਿਆ ਬਾਤ ਆ।
ਹਾਂਜੀ, ਲక్ష్ਮੀ ਡੇਅਰੀ ਫਾਰਮ ਵਾਲੇ।
ਅੱਛਾ, ਕਿੰਨੇ ਦਿਨ ਬਾਕੀ ਇਹਦੇ ਹਜੇ?
ਇਹਦੇ ਦਸ ਦਿਨ ਰਹਿ ਗਏ ਜੀ।
ਦਸ ਦਿਨ ਰਹਿ ਗਏ ਹਜੇ ਸੂਣ ਦੇ ਵਿੱਚ।
ਹਾਂਜੀ।
ਅੱਛਾ ਵੀ ਪਤਾ ਗੱਲ ਇਹ ਹੋਇਆ ਵੀ ਇਹ ਦੂਜਾ ਸੂਆ ਸੁੰਦੀ ਹੈ ਕਿ ਤੀਜਾ?
ਹਾਂ, ਨਹੀਂ, ਦੂਜਾ ਸੂਆ ਜੀ।
ਦੂਜਾ ਸੂਆ ਸੁੰਦੀ ਆ।
ਹਾਂਜੀ।
ਤੇ ਪਹਿਲੇ ਸੂਏ ਦੇ ਵਿੱਚ ਕੰਡੇ ਤੋਲਣ ਵਾਲਾ ਦੁੱਧ ਕਿੰਨਾ ਦਿੰਦੀ ਰਹੀ ਹੈ?
ਇਹ ਇਹਨੇ ਸੋਲਾਂ ਲੀਟਰ ਜੀ।
ਸੋਲਾਂ ਲੀਟਰ ਪਹਿਲੇ ਸੂਏ ਦੇ ਕੰਡੇ ਤੋਲਣ ਵਾਲਾ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਮੈਂ ਥੋੜਾ ਜਿਹਾ ਪਿੱਛੇ ਰੱਖ ਕੇ ਬੋਲੀ ਜਾ, ਆਵਾਜ਼ ਨੇ ਕਵਰ ਕਰੀ ਜਾਣੀ ਹੈ। ਅੱਛਾ, ਗੱਲ ਇਹ ਆ ਵੀ ਪੁੱਤ, ਜੇ ਕੋਈ ਘਰੇ ਰੱਖਣ ਵਾਲਾ ਤੇਰੇ ਵਰਗਾ ਯਾਰ ਬੇਲੀ ਤੂੰ ਹੋਰ ਸ਼ੌਂਕ ਪੈ ਜਾਵੇ, ਆਪੇ ਮੈਂ ਲੈਣੀ ਆ ਤਾਂ ਮੁੰਡੇ ਤੋਂ ਹੀ ਲੈਣੀ ਆ, ਲਾਂਭਾ ਤਾਂ ਨਹੀਂ ਆਉਂਦਾ ਫਿਰ?
ਠੀਕ ਤੇਰੇ। ਨਹੀਂ ਨਹੀਂ, ਲਾਂਭਾ ਕੋਈ ਨਹੀਂ।
ਠੀਕ ਆ। ਤੇ ਸੀਲ ਠੰਡੀ ਤਾਂ ਬਹੁਤ ਆ, ਹਨਾ?
ਹਾਂਜੀ ਹਾਂਜੀ।
ਉਹਦਾ ਆਪਾਂ ਨੂੰ ਪਤਾ ਹੀ ਲੱਗੀ ਜਾਂਦਾ ਯਾਰ।
ਹਾਂਜੀ ਹਾਂਜੀ।
ਅੱਛਾ, ਸੈਕ ਦੇ ਜਿਹੜੇ ਮੰਨ ਲਾ ਪ੍ਰੋਪਰ ਨੰਬਰ ਦੀ, ਉਹਦੇ ਬਾਰੇ ਜਾਣਕਾਰੀ ਭੁੱਲ ਗਈ?
ਹਾਂਜੀ, ਉਹਦੇ ਬਾਰੇ ਆਪਾਂ ਨੂੰ ਯਾਦ ਨਹੀਂ ਹੈਗਾ ਉਹ ਬੁੱਲ ਬਾਰੇ ਵੀ ਕਿਹੜਾ ਸੀ।
ਠੀਕ ਹੈ ਬਾਤ, ਠੀਕ ਹੈ। ਕਿੰਨਾ ਦੁੱਧ ਚੋਲਿਆ ਸੀ ਤੂੰ ਪਹਿਲੇ ਸੂਏ ਦੇ ਵਿੱਚ?
ਇਹਦੇ ਜੀ ਸੋਲਾਂ ਲੀਟਰ।
ਸੋਲਾਂ ਲੀਟਰ ਕੰਡੇ ਵਾਲਾ।
ਹਾਂਜੀ ਹਾਂਜੀ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਰਿਹਾ ਬਾਈ?
ਚੋਣ ਪੂਰਾ ਵਧੀਆ ਜੀ।
ਐਤਕੀ ਫਿਰ ਤੈਨੂੰ ਕੀ ਉਮੀਦ ਆ ਵੀ ਕਹਿੰਦੇ, ਹਾਲਾਂਕਿ ਆਪਾਂ ਜੇ ਫਸਲ ਸਾਂਭ ਲਈਏ ਨਾ ਤੇ ਉਹਦੇ ਤੇ ਭਰੋਸਾ ਹੁੰਦਾ ਵੀ ਐਤਕੀ ਮਸ਼ੀਨ ਵੜਨ ਤੋਂ ਪਹਿਲਾਂ ਲਾ ਲਈ ਦਿਹਾੜੀ ਵੀ ਐਤਕੀ ਇੰਨੀ ਨਿਕਲੂਗੀ।
ਅਠਾਰਾਂ ਲੀ
ਆ ਤੈਨੂੰ ਇਹਦੇ ਤੋਂ ਕੀ ਲੱਗਦਾ ਪਤਾ?
ਹਾਂਜੀ, ਇਹ ਅਠਾਰਾਂ ਲੀਟਰ ਦੁੱਧ ਦੇ ਦੂ ਜੀ ਆਲੀ ਵਾਰੀ।
ਦੇ ਦੂਗੀ ਬਾਈ, ਹਨਾ? ਝੋਟੀ ਪਲੀ ਪੁਲੀ, ਵਜਨ ਵਜਨ ਬਹੁਤ ਆ।
ਹਾਂਜੀ ਹਾਂਜੀ।
ਕੱਦ ਤਾਂ ਉਚਾਈ ਤਾਂ ਹੋਊਗੀ ਪੰਜ ਫੁੱਟ ਦੇ ਕਰੀਬ ਹੁੰਦੀ ਆ, ਤੇ ਸਾਢੇ ਛੇ ਸੱਤ ਦੇ ਲੰਬਾਈ ਨੇੜੇ, ਛੇ ਦੇ ਨੇੜੇ ਹੋਊਗੀ ਬਾਈ ਟੋਰਾਂ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਈ ਪੁੱਤ ਹੌਲੀ ਤੁਰ ਤੇ ਕਹਿੰਦਾ ਰੂਹ ਨਾਲ ਤੁਰ, ਭੱਜਿਆ ਤੂੰ ਉਹਦਾ ਨਹੀਂ ਭੱਜਣਾ।
ਹੌਲੀ ਹੌਲੀ।
ਲੈ ਵੀ ਮਿੱਤਰੋ, ਆਪ ਇਹ ਹੈਗੀ ਹੈ ਕਿਸੇ ਸਹਿਕ ਦੇ ਮਨ ਆਪ ਹੈ ਸਹਿਕ ਦੀ ਕਿਸੇ ਨੰਬਰ ਦਾ ਬੁੱਲ ਜਿਹੜਾ ਉਹ ਮਨ ਵੀਰ ਨੂੰ ਨਹੀਂ ਚੇਤਾ ਰਿਹਾ। ਦੂਜਾ ਸੂਆ ਸੁੰਦੀ ਆ, ਪਹਿਲੇ ਸੂਏ ਸੋਲਾਂ ਲੀਟਰ ਕੰਡੇ ਤੋਲਣ ਵਾਲਾ ਦੁੱਧ ਰਿਕਾਰਡ ਇਸ ਕਰਮ ਵਾਲੀ ਨੇ ਪ੍ਰਕਾਇਆ ਹੋਇਆ ਮਿੱਤਰੋ। ਅੱਗੇ ਇਹ ਲక్ష్ਮੀ ਡਾਇਰੀ ਫਾਰਮ ਦੇ ਬ੍ਰਾਂਡ ਕੋਹੇਨੂਰ ਬੁੱਲ ਤੋਂ ਇਹ ਗੱਭਣ ਆ ਕਰਮਾਂ ਵਾਲੀ ਮਿੱਤਰੋ, ਔਰ ਮੋਹਰਾ ਦੇ ਵਿੱਚ ਵੱਡੀਆਂ ਮੱਲਾਂ ਮਾਰਦੇ ਪਏ ਆ ਜਿਹੜੇ ਬੁੱਲ ਮਿੱਤਰੋ, ਉਹਨਾਂ ਦੀ ਚਰਚਾ ਜੀ ਹੁਣ ਆਮ ਕਰਿਆ ਕਰੂੰਗਾ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਪਤਾ ਲੱਗਦਾ ਵਾ ਕਿਸਾਨ ਨੂੰ ਵੀ ਅਸੀਂ ਕਿਹੜਾ ਸੀਮਨ ਭਰਾਉਣਾ ਵਾ, ਔਰ ਜਦੋਂ ਕਿਸਾਨ ਕੋਈ ਚੰਗਾ ਸੀਮਨ ਭਰਾਉਂਦਾ ਵਾ ਤੇ ਫਿਰ ਮਿੱਤਰੋ ਗੱਲਾਂ ਬਾਤਾਂ ਪੂਰੀਆਂ ਟਿਕਾਣੇ ਲੱਗਦੀਆਂ ਵਾ। ਇਸੇ ਤਰ੍ਹਾਂ ਇਹ ਮੱਝ ਦੀ ਵੀ ਗੱਲਬਾਤ ਪੂਰੀ ਟਿਕਾਣੇ ਲੱਗੀ ਹੋਈ ਆ। ਝੋਟੀ ਦੂਜਾ ਸੂਆ, ਠੰਡੀ ਸੀਲ ਰੱਜ ਕੇ, ਕੱਦ ਬਾਡੀ ਵੱਲੋਂ ਬੜੀ ਜ਼ਬਰਦਸਤ, ਸਰੀਰਕ ਵਾਲੇ ਪੱਖ ਤੋਂ ਬੜੀ ਜ਼ਬਰਦਸਤ, ਢਾਂਚੇ ਵਾਲੇ ਪੱਖ ਤੋਂ ਬੜੀ ਜ਼ਬਰਦਸਤ, ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤੀ ਚੰਗੀ ਆ ਮਿੱਤਰੋ। ਹਰ ਪੱਖ ਤੋਂ ਕੋਕੇ ਜੜਦੀ ਆ। ਕੋਕੇ ਜੜਨ ਦਾ ਮਤਲਬ ਹੁੰਦਾ ਵੀ ਕੋਈ ਹੱਥ ਧਰਾਉਂਦੀ ਨਹੀਂ ਇਹ ਕਰਮ ਵਾਲੀ ਮਿੱਤਰੋ। ਇਹਦੇ ਵਿੱਚ ਬਰੀਕੀਆਂ ਕਮਾਲ ਆ, ਕਿਉਂਕਿ ਜਿਹੜੇ ਭਰਾ ਨੇ ਪੈਸੇ ਲਾਉਣੇ ਉਹਨੇ ਵੇਖਣੀ ਵੀ ਇਹ ਆ ਕੇ ਰੂਹ ਦੇ ਨਾਲ ਆ। ਕੱਲਾ ਕੱਲਾ ਅੰਗ ਵੇਖਣਾ ਬਣਦਾ, ਕਿਉਂਕਿ ਜਦੋਂ ਆਪਾਂ ਪੈਸੇ ਲਾਉਣੇ ਆ, ਜਦੋਂ ਆਪਾਂ ਜੇਬ ਚੋਂ ਕੱਢਣੇ, ਉਹਦਾ ਬੜਾ ਕੁਝ ਸੋਚ ਕੇ ਕੱਢਣੇ ਪੈਂਦੇ ਆ। ਤੇ ਫਿਰ ਤੁਹਾਡਾ ਨਿੱਜੀ ਫਰਜ਼ ਬਣਦਾ ਵਾ ਕਿ ਤੁਸੀਂ ਚੀਜ਼ ਵੀ ਉਹ ਖਰੀਦੋ ਜਿਹੜੀ ਤੁਹਾਡੀ ਲਾਏ ਹੋਏ ਪੈਸਿਆਂ ਨੂੰ ਪੂਰੇ ਕਰਦੀ ਹੋਵੇ। ਲੈ ਵੀ ਪੁੱਤਰਾ, ਇੱਕ ਵਾਰੀ ਨੰਬਰ ਸਾਂਝਾ ਜ਼ਰੂਰ ਕਰਦੀ ਦਰਸ਼ਕ ਵੀਰਾਂ ਨਾਲ ਆਪਣਾ।
ਬਾਹਠ ਅੱਠ ਬੱਤੀ ਚੌਂਹਠ ਛੇ ਸੌ ਚੌਦਾਂ।
ਜੀ। ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਬੱਤੀ ਚੌਂਹਠ ਛੇ ਸੌ ਚੌਦਾਂ।
ਜੀ। ਤੇ ਵੀ ਬਾਪੂ, ਇੱਕ ਵਾਰੀ ਤੇਰੇ ਨਾਲ ਜ਼ਰੂਰ ਗੱਲ ਕਰਨੀ ਆ। ਬਾਈ ਨੇ ਮੈਨੂੰ ਜਿਹੜਾ ਸੱਦਾ ਦਿੱਤਾ, ਫਿਰ ਰਹਿ ਨਾ ਜਾਵੇ ਕਿ ਸ਼ੌਂਕ ਜਿਹੜਾ ਦਿਲਾਂ ਦੇ ਵਿੱਚ। ਫਿਰ ਬਾਈ ਹੋਰ ਸਿੱਧਾ ਪਰਿਵਾਰ?
ਹਾਂ ਹਾਂ, ਸਭ ਠੀਕ, ਵਧੀਆ।
ਬਾਈ ਆਪਣਾ ਮੇਲ ਕਿਵੇਂ ਹੋਇਆ ਸੀ ਪਹਿਲੀ ਵਾਰੀ?
ਪਹਿਲੀ ਵਾਰ ਬਾਈ ਆਪਾਂ ਪਿੰਡ ਰੋਡਿਆਂ ਤੋਂ ਜਾਨਵਰ ਤੇਰੀ ਵੀਡੀਓ ਦੇਖ ਕੇ ਲੈਣ ਗਏ ਸੀਗੇ, ਦੇਖਿਆ ਲੀ।
ਹੂੰ ਹੂੰ ਤੇ ਉੱਥੇ ਮਿਲ ਗਏ ਸੀ ਆਪਾਂ ਹਨਾ?
ਹਾਂ, ਲੀਲੀ ਰਾਵੀ ਝੋਟੀ ਦਵਾਈ ਸੀ, ਇੱਕ ਗਿਰ ਗਾਂ ਦਵਾਈ ਸੀ।
ਹਾਂ, ਵਧੀਆ ਨਿਕਲੇ ਬਾਈ?
ਹਾਂ, ਪੂਰੇ ਵਧੀਆ ਵਧੀਆ ਜੀ।
ਠੀਕ ਆ ਬਾਈ, ਚਲੋ ਸ਼ੁਕਰ ਆ ਬਾਈ।
ਹਾਂ ਜੀ।
ਤੇ ਫਿਰ ਗੱਲ ਬਾਈ, ਵਾਹਵਾ ਤੇਰੇ ਫੋਨ ਵੀ ਤੂੰ ਮੈਨੂੰ ਮੈਨੂੰ ਘੱਟੋ ਘੱਟ ਮਹੀਨਾ ਵੀਹ ਦਿਨ ਲਾਉਂਦਾ ਰਿਹਾ ਹਨਾ?
ਹਾਂ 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 ਜੀ।
ਇਹਨਾਂ ਨਾਲ ਤਾਂ ਕੀਤੀ ਹੋਊਗੀ ਵੇਟ ਤੂੰ ਟੋਰਨ। ਹੂੰ ਅੱਛਾ, ਤੇ ਇਹ ਆ ਬਾਈ ਹੁਣਾਂ ਦਾ ਨੰਬਰ ਮਿੱਤਰੋ। ਪਿੰਡ ਹੈਗਾ ਵਾ ਕੈਰੇ ਤੇ ਜ਼ਿਲ੍ਹਾ ਹੈਗਾ ਵਾ ਬਰਨਾਲਾ। ਤੇ ਬਾਈ ਅਸੀਂ ਜਾਣਾ ਵਾ ਅੱਗੇ, ਕਿਉਂਕਿ ਹਰ ਕੋਈ ਅੱਜ ਕੱਲ੍ਹ ਕਾਹਲਾ। ਫਿਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ।